ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਤੁਹਾਡੇ ਆਪਣੇ YouTube channel European punjabi365 ਤੇ। ਇਸ ਚੈਨਲ ਤੇ ਤੁਸੀਂ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਲਾਈਕ ਜ਼ਰੂਰ ਕਰਿਓ, ਸ਼ੇਅਰ ਜ਼ਰੂਰ ਕਰਿਓ ਤੇ ਮੈਨੂੰ ਸਾਰੇ ਸੋਸ਼ਲ ਮੀਡੀਆ ਤੇ ਫੋਲੋ ਕਰ ਲਓ। ਜੇ ਤੁਸੀਂ ਵੀ ਇਟਾਲੀਅਨ ਸਿੱਖਣਾ ਚਾਹੁੰਦੇ ਹੋ ਫ੍ਰੀ ਦੇ ਵਿੱਚ, ਤਾਂ ਮੇਰੇ second channel learn Italian with European Punjabi, ਉਹਦਾ ਲਿੰਕ ਡਿਸਕ੍ਰਿਪਸ਼ਨ ਬਾਕਸ ਵਿੱਚ ਹੈਗਾ ਆ, ਉੱਤੇ ਜਾ ਕੇ ਤੁਸੀਂ ਇਟਾਲੀਅਨ ਸਿੱਖ ਸਕਦੇ ਹੋ। ਸੋ ਆਓ ਅੱਜ ਦੀਆਂ ਖਬਰਾਂ ਵੱਲ ਵਧਦੇ ਹਾਂ। ਸਭ ਤੋਂ ਪਹਿਲੀ ਖਬਰ ਹੈਗੀ ਆ, ਜਹਾਜ਼ ਕਰੂਜ਼ ਅਚਾਨਕ ਖਰਾਬ ਹੋ ਗਿਆ। ਜਿਹੜਾ ਇਹ ਜਹਾਜ਼ ਕਰੂਜ਼ ਸੀਗਾ, ਇਹ ਪੌਜਾ ਦੇ ਨੇੜੇ 8500 ਤੋਂ ਵੱਧ ਲੋਕਾਂ ਨੂੰ ਲੈ ਕੇ ਜਾ ਰਿਹਾ ਸੀਗਾ ਤੇ ਬਿਜਲੀ ਦੀ ਖਰਾਬੀ ਆਉਣ ਦੇ ਕਰਕੇ ਅਚਾਨਕ ਇਹਦੇ ਵਿੱਚ ਗੜਬੜੀ ਹੋਈ ਤੇ ਵੱਡਾ ਜਹਾਜ਼ ਖਰਾਬ ਹੋ ਗਿਆ। ਤੇ ਇਹਦੇ ਵਿੱਚ ਟੋਟਲ ਜਿਹੜੀ ਗਿਣਤੀ ਦੱਸੀ ਜਾ ਰਹੀ ਆ, 8500 ਤੋਂ ਵੱਧ ਲੋਕ ਦੱਸੇ ਜਾ ਰਹੇ ਆ ਤੇ ਜਿਹਦੇ ਵਿੱਚ 6500 ਯਾਤਰੀ ਸੀਗੇ ਜਿਹੜੇ ਉਹਦੇ ਵਿੱਚ ਟਰੈਵਲ ਕਰ ਰਹੇ ਸੀ ਤੇ ਜੋ 2000 ਤੋਂ ਵੱਧ ਜਿਹੜੇ ਉਹਦੇ ਵਿੱਚ ਵਰਕਰ ਜਹਾਜ਼ ਦੇ ਵਿੱਚ ਕੰਮ ਕਰਦੇ ਸੀ। ਤੇ ਜਿਹੜੀ ਇਹ ਗੜਬੜੀ ਹੋਈ ਆ, ਇਹ ਤਕਰੀਬਨ ਸਵੇਰ ਦੇ 7:30 ਵਜੇ, 7:25 ਮਿੰਟ ਦੇ ਗੜਬੜੀ ਦੱਸੀ ਜਾ ਰਹੀ ਆ। ਜਿਹੜਾ ਇਹ ਕਰੂਜ਼ ਜਹਾਜ਼ 9000 ਲੋਕਾਂ ਨੂੰ ਲੈ ਕੇ ਜੈਨੋਆ ਤੋਂ ਨੈਪਲਸ ਦੇ ਵੱਲ ਜਾ ਰਿਹਾ ਸੀ ਤੇ ਪੌਜਾ ਦੇ ਨੇੜੇ ਅਚਾਨਕ ਖਰਾਬ ਹੋ ਗਿਆ। ਪਰ ਖੁਸ਼ਕਿਸਮਤੀ ਵਾਲੀ ਗੱਲ ਇਹ ਆ ਵੀ ਜਹਾਜ਼ ਦੇ ਵਿੱਚ ਜਿੰਨੇ ਵੀ ਲੋਕ ਸਵਾਰ ਸਨ, ਸਾਰੇ ਠੀਕ ਠਾਕ ਆ, ਕਿਸੇ ਨੂੰ ਕੋਈ ਸੱਟ ਚੋਟ ਨਹੀਂ ਆਈ ਹੈਗੀ। ਤੇ ਜਦੋਂ ਕਹਿੰਦੇ ਵੀ ਜਹਾਜ਼ ਖਰਾਬ ਹੋਇਆ, ਉਸ ਵੇਲੇ ਮੌਸਮ ਵੀ ਸਹੀ ਸੀ ਤੇ ਸਮੁੰਦਰ ਵੀ ਸ਼ਾਂਤ ਸੀਗਾ। ਜਿੰਨਾ ਟਾਈਮ ਮਦਦਗਾਰ ਨਹੀਂ ਪਹੁੰਚੇ ਉਹਨਾਂ ਦੀ ਮਦਦ ਕਰਨ ਦੇ ਲਈ, ਉਹਨਾਂ ਟਾਈਮ ਜਿਹੜੇ ਜਹਾਜ਼ ਦੇ ਵਿੱਚ ਜਨਰੇਟਰ ਚੱਲਦੇ ਸੀਗੇ, ਉਹਨਾਂ ਦੇ ਨਾਲ ਉਹਨਾਂ ਨੇ ਬਿਜਲੀ ਚਲਾਈ ਤੇ ਖਾਣ ਪੀਣ ਦਾ ਪ੍ਰਬੰਧ ਉਹਨਾਂ ਦੇ ਨਾਲ ਚੱਲਦਾ ਰਿਹਾ, ਤਾਂ ਕਿ ਯਾਤਰੀਆਂ ਨੂੰ ਕੋਈ ਵੀ ਪਰੇਸ਼ਾਨੀ ਨਹੀਂ ਹੋਣ ਦਿੱਤੀ। ਇਸ ਖਰਾਬ ਹੋਏ ਜਹਾਜ਼ ਨੂੰ ਨੈਪਲਸ ਬੰਦਰਗਾਹ ਤੇ ਲਿਜਾਣ ਦੇ ਲਈ ਦੋ ਵੱਡੇ ਜਹਾਜ਼ਾਂ ਨੂੰ ਬੁਲਾਇਆ ਗਿਆ, ਇੱਕ ਜਨੋਆ ਤੋਰੋ ਤੋਂ ਤੇ ਦੂਜਾ ਨੈਪਲਸ ਤੋਂ। ਹੁਣ ਆਪਾਂ ਚੱਲਦੇ ਹਾਂ ਅਗਲੀ ਖਬਰ ਦੇ ਵੱਲ। ਅਗਲੀ ਖਬਰ ਹੈਗੀ ਆ ਜੀ ਰੋਮਾ ਤੋਂ। ਰੋਮਾ ਦੇ ਜਿਹੜਾ ਕੋਲੋਸੀਅਮ ਆ, ਦੁਨੀਆ ਦਾ ਅੱਠਵਾਂ ਅਜੂਬਾ ਆ, ਉੱਥੇ ਪਾਣੀ ਦੀਆਂ ਬੋਤਲਾਂ 5-5 ਯੂਰੋ ਦੀਆਂ ਵਿਕਦੀਆਂ ਤੇ ਪੁਲਿਸ ਨੇ ਉਹਨਾਂ ਵੇਚਣ ਵਾਲਿਆਂ ਨੂੰ ਫੜ ਲਿਆ ਹੈ। ਤੇ ਉਹ ਆਉਣ ਵਾਲੇ ਟੂਰਿਸਟਾਂ ਨੂੰ ਲੁੱਟਦੇ ਸੀਗੇ ਤੇ ਉਹਨਾਂ ਨੂੰ ਜਿਹੜੀਆਂ ਬੋਤਲਾਂ ਵੇਚਦੇ ਸੀ, ਸੀਲਬੰਦ ਬੋਤਲਾਂ ਨਹੀਂ ਸੀ ਹੁੰਦੀਆਂ, ਬੋਤਲਾਂ ਖੁੱਲ੍ਹੀਆਂ ਹੁੰਦੀਆਂ ਸੀ ਤੇ ਉਹਨਾਂ ਦੇ ਵਿੱਚ ਟੂਟੀਆਂ ਦਾ ਪਾਣੀ ਜਾਂ ਕਿਤੇ ਉਹ ਵੀ ਪਾਣੀ ਭਰ ਲੈਂਦੇ ਸੀ ਤੇ ਸੈਲਾਨੀਆਂ ਨੂੰ ਉਹ ਵੇਚਦੇ ਸੀਗੇ। ਤੇ ਕਾਰਬਨੇਰੀ ਪੁਲਿਸ ਨੇ ਉਹਨਾਂ ਬੰਦਿਆਂ ਨੂੰ ਗ੍ਰਿਫਤਾਰ ਕੀਤਾ ਹੈ ਜਿਹੜੇ ਗੈਰ ਕਾਨੂੰਨੀ ਢੰਗ ਦੇ ਨਾਲ ਮਹਿੰਗੀਆਂ ਬੋਤਲਾਂ ਵੇਚਦੇ ਸੀ। ਤੇ ਉਹਨਾਂ ਨੇ ਇਹ ਵੀ ਕਿਹਾ ਹੈ ਵੀ ਜਿਹੜੀਆਂ ਬੋਤਲਾਂ ਦਾ ਰੇਟ ਆ, ਤੇਲ ਦੇ ਰੇਟ ਨਾਲੋਂ ਕਈ ਗੁਣਾ ਵੱਧ ਵੇਚ ਰਹੇ ਆ। ਸਰਕਾਰ ਨੇ ਇਹ ਵੀ ਗੱਲ ਕਹੀ ਹੈਗੀ ਆ ਕਿ ਇਹ ਜਿਹੜੀਆਂ ਸਿਰਫ ਇਹ ਕੀਮਤਾਂ ਹੀ ਨਹੀਂ ਆ, ਬਲਕਿ ਸਾਨੂੰ ਸੁਰੱਖਿਆ ਦੀ ਵੀ ਚਿੰਤਾ ਹੋ ਰਹੀ ਆ, ਕਿਉਂਕਿ ਇਹ ਲੋਕਾਂ ਦੀ ਸਿਹਤ ਦੇ ਨਾਲ ਖਿਲਵਾੜ ਕਰ ਰਹੇ ਆ।
ਤੇ ਉਹਨਾਂ ਦੇ ਕੋਲ ਇਕੱਲੀਆਂ ਬੋਤਲਾਂ ਹੀ ਨਹੀਂ, ਹੋਰ ਵੀ ਬਹੁਤ ਸਾਰਾ ਸਮਾਨ ਮਿਲਿਆ ਹੈਗਾ ਆ, ਜਿਹਦੇ ਵਿੱਚ 4000 ਤੋਂ ਵੱਧ ਨਕਲੀ ਸਮਾਨ ਸੀਗਾ, ਜਿਵੇਂ ਕਿ ਹੈਂਡਬੈਗ ਹੋ ਗਏ, ਬਟੂਏ ਹੋ ਗਏ ਤੇ ਨਕਲੀ ਬ੍ਰਾਂਡਾਂ ਵਾਲਾ ਹੋਰ ਵੀ ਬਹੁਤ ਸਾਰਾ ਸਮਾਨ ਜ਼ਬਤ ਕੀਤਾ ਆ। ਤੁਸੀਂ ਅਕਸਰ ਹੀ ਦੇਖਿਆ ਹੋਊਗਾ, ਜਦੋਂ ਤੁਸੀਂ ਕੋਲੋਸੀਅਮ ਜਾਂ ਕਿਸੇ ਹੋਰ ਇਟਲੀ ਦੇ ਜਿਹੜਾ ਮੇਨ ਟੂਰਿਸਟ ਏਰੀਆ ਹੈ ਉੱਥੇ ਤੁਸੀਂ ਜਾਂਦੇ ਹੋ, ਉੱਥੇ ਤੁਹਾਨੂੰ ਨਕਲੀ ਬ੍ਰਾਂਡ ਮਿਲਦੇ ਆ ਤੇ ਉਹ ਜਿੰਨੇ ਵੀ ਹੁੰਦੇ ਆ ਸਾਰੇ ਨਕਲੀ ਹੀ ਹੁੰਦੇ ਆ, ਚਾਹੇ ਪਰਸ ਲੈ ਲਓ, ਚਾਹੇ ਤੁਸੀਂ ਕੋਈ ਟੀ-ਸ਼ਰਟ ਲੈ ਲਓ, ਚਾਹੇ ਤੁਸੀਂ ਕੋਈ ਬੂਟ ਦਾ ਮਾਰਕਾ ਲੈ ਲਓ। ਸੋ ਤੁਸੀਂ ਸਾਰੇ ਜਣੇ ਇਹ ਤੋਂ ਬਚਿਆ ਕਰੋ। ਆਓ ਚੱਲਦੇ ਆਪਾਂ ਅਗਲੀ ਖਬਰ ਵੱਲ। ਕਹਿੰਦੇ ਰੋਮ ਬਹੁਤ ਸਸਤਾ ਆ, ਰੋਮ ਦੇ ਵਿੱਚ ਮਹਿੰਗਾਈ ਨਹੀਂ ਹੈਗੀ। ਇਟਲੀ ਦੇ ਰੋਮ ਰਾਜਧਾਨੀ ਦੇ ਵਿੱਚ ਜਿੰਨੇ ਵੀ ਵਿਦਿਆਰਥੀ, ਸਟੂਡੈਂਟ ਪੜ੍ਹਨ ਦੇ ਲਈ ਆਉਂਦੇ ਆ, ਉਹਨਾਂ ਨੇ ਰੋਸ ਪ੍ਰਦਰਸ਼ਨ ਕੀਤਾ, ਉਹਨਾਂ ਨੇ ਧਰਨਾ ਲਗਾਇਆ। ਧਰਨਾ ਕਹਿੰਦੇ ਕਿਸ ਗੱਲ ਦਾ ਲਗਾਇਆ? ਜਿਹੜੇ ਵਿਦਿਆਰਥੀ ਸਟੂਡੈਂਟ ਆਉਂਦੇ ਆ, ਉਹ ਇੱਥੇ ਪੜ੍ਹਾਈ ਵੀ ਕਰਦੇ ਆ, ਨਾਲ ਦੀ ਨਾਲ ਕੰਮ ਕਰਦੇ ਆ ਤੇ ਉਹਨਾਂ ਦੇ ਰਹਿਣ ਦਾ ਪ੍ਰਬੰਧ, ਇੱਕ ਕਮਰੇ ਦਾ ਕਿਰਾਇਆ ਉਹਨਾਂ ਨੂੰ ਸਭ ਤੋਂ ਮਹਿੰਗਾ ਪੈ ਰਿਹਾ ਆ। ਉਹਨਾਂ ਨੇ ਇਹ ਗੱਲ ਕਹੀ ਆ, ਕਹਿੰਦੇ ਅਸੀਂ ਹਰ ਮਹੀਨੇ ਅਸੀਂ 700 ਯੂਰੋ ਪ੍ਰਤੀ ਮਹੀਨਾ ਅਸੀਂ ਦੇ ਰਹੇ ਹਾਂ ਮਾਲਕ ਨੂੰ। ਮਿਲਾਨ ਦੇ ਵਿੱਚ ਕਹਿੰਦੇ ਸਿੰਗਲ ਕਮਰਿਆਂ ਦੀ ਮੰਗ ਘੱਟ ਰਹੀ ਹੈ ਤੇ ਜੇ ਇਸ ਦੀ ਗੱਲ ਕਰੀਏ ਰੋਮ ਦੀ, ਇਹਦੇ ਬਿਲਕੁਲ ਉਲਟ, ਤਾਂ 20% ਦਾ ਵਾਧਾ ਹੋਇਆ ਸਿੰਗਲ ਕਮਰਿਆਂ ਦੇ ਲਈ, ਕਿਉਂਕਿ ਰੋਮ ਦੇ ਵਿੱਚ ਸਟੂਡੈਂਟ ਬਹੁਤ ਜ਼ਿਆਦਾ ਪੜ੍ਹਨ ਦੇ ਲਈ ਐਤਕੀ ਆਇਆ ਹੋਇਆ ਤੇ ਹੋਰ ਵੀ ਸਟੂਡੈਂਟ ਪੜ੍ਹਨ ਲਈ ਆ ਰਹੇ ਹਨ। ਤੇ ਇਹਨਾਂ ਨੇ ਇੱਕ ਖੇਤਰ ਦਾ ਇੱਕ ਬਿਊਰਾ ਕੱਢਿਆ, ਕਿਹੜੇ ਖੇਤਰ ਦੇ ਵਿੱਚ ਸਭ ਤੋਂ ਮਹਿੰਗੇ ਕਮਰੇ ਮਿਲਦੇ ਆ। ਸੋ ਜੇ ਆਪਾਂ ਗੱਲ ਕਰੀਏ ਜਿਹੜੇ ਖੇਤਰ ਆ ਰੋਮਾ ਦੇ ਆ, ਫਿਰ ਮੈਂ ਉਸ ਤੋਂ ਬਾਅਦ ਤੁਹਾਨੂੰ ਮੈਂ ਇਟਲੀ ਦੇ ਦੱਸੂਗੀ। ਜਿਹੜੇ ਰੋਮਾ ਦੇ ਵਿੱਚ ਸਭ ਤੋਂ ਮਹਿੰਗੇ ਇਲਾਕੇ ਜਿਹੜੇ ਦੱਸੇ ਹੋਏ ਹੈਗੇ ਤਰਾਸਤੇਵਰੇ। ਤਰਾਸਤੇਵਰੇ ਦੇ ਵਿੱਚ 695 ਯੂਰੋ ਪ੍ਰਤੀ ਮਹੀਨਾ ਦਾ ਇੱਕ ਕਮਰਾ ਮਿਲਦਾ ਆ। ਸੋ ਜੇ ਫਲਾਮੀਨੀਓ ਦੀ ਗੱਲ ਕਰੀਏ, ਫਲਾਮੀਨੀਓ ਦੇ ਵਿੱਚ 676 ਯੂਰੋ ਤੱਕ ਮਿਲ ਜਾਂਦਾ ਆ। ਸੋ ਜੇ ਇੱਕ ਹੋਰ ਉਹਨਾਂ ਨੇ ਦੱਸਿਆ ਹੈਗਾ ਆ ਵੀਆ, ਸੋ ਉਹਦਾ ਨਾਮ ਨਹੀਂ ਮੈਨੂੰ ਪਤਾ, ਉਹਦਾ ਹੈਗਾ ਆ 672 ਯੂਰੋ। ਸੋ ਜੇ ਹੁਣ ਆਪਾਂ ਸ਼ਹਿਰ ਦੀ ਤੁਲਨਾ ਕਰੀਏ, ਇਹ ਤਾਂ ਮੈਂ ਇਕੱਲੇ ਰੋਮ ਦਾ ਦੱਸਿਆ ਹੈਗਾ, ਜੇ ਸ਼ਹਿਰ ਦੀ ਤੁਲਨਾ ਕਰੀਏ, ਰੋਮ ਇਟਲੀ ਦੇ ਵਿੱਚ ਸਭ ਤੋਂ ਵੱਧ ਕੀਮਤ ਹੈਗੀ ਆ ਮਿਲਾਨ ਦੀ। ਮਿਲਾਨ ਦੇ ਵਿੱਚ ਜਿਹੜੀ ਔਸਤ ਕੀਮਤ ਹੈਗੀ 772 ਯੂਰੋ। ਸੋ ਜੇ ਰੋਮ ਦੇ ਵਿੱਚ ਇੱਕ ਕਮਰੇ ਦੀ ਗੱਲ ਕਰੀਏ ਔਸਤ ਕੀਮਤ, ਤਾਂ 550 ਪ੍ਰਤੀ ਮਹੀਨੇ ਤੇ ਮਿਲ ਜਾਂਦਾ ਹੈ, ਪਰ ਇਹ 600 ਤੱਕ ਵੀ ਚੱਲ ਜਾਂਦਾ, 650 ਤੱਕ ਵੀ ਚੱਲ ਜਾਂਦਾ ਆ। ਡਿਪੈਂਡ ਆ ਵੀ ਤੁਸੀਂ ਕਿਹੜੇ ਏਰੀਆ ਦੇ ਵਿੱਚ ਰਹਿ ਰਹੇ ਆ। ਸੋ ਜੇ ਤੁਸੀਂ ਟੂਰਿਸਟ ਏਰੀਆ ਦੇ ਵਿੱਚ ਜਾਂਦੇ ਆ, ਉੱਥੇ ਕਮਰਾ ਲੈਂਦੇ, ਤਾਂ ਤੁਹਾਨੂੰ ਉੱਥੇ ਹੋਰ ਵੀ ਮਹਿੰਗਾ ਮਿਲਦਾ ਆ। ਸੋ ਕਹਿੰਦੇ ਵੀ ਜਿਹੜੀ ਮਿਲਾਨ ਨਾਲੋਂ ਤਾਂ ਰੋਮ ਦੀ ਕੀਮਤ ਘੱਟ ਆ, ਪਰ ਰੋਮ ਦੇ ਵਿੱਚ ਬਹੁਤ ਜ਼ਿਆਦਾ ਮਹਿੰਗਾਈ ਵਧੀ ਆ। ਸੋ ਜੇ ਆਪਾਂ ਗੱਲ ਕਰੀਏ ਪਰੂਜਾ ਦੀ, ਪਰੂਜਾ ਦੇ ਵਿੱਚ 280 ਯੂਰੋ ਪ੍ਰਤੀ ਮਹੀਨੇ ਨੂੰ ਤੁਹਾਨੂੰ ਮਿਲ ਜਾਂਦਾ ਕਮਰਾ ਤੇ ਪਲੈਰਮੋ ਦੇ ਵਿੱਚ 278 ਯੂਰੋ ਤੇ ਕਤਾਨੀਆ ਦੇ ਵਿੱਚ 263 ਯੂਰੋ ਤੇ ਮਿਲ ਜਾਂਦਾ ਹੈ ਕਮਰਾ। ਤੇ ਬਾਕੀ ਜਿਹੜੇ ਹੋਰ ਰਹਿੰਦੇ ਆ ਤੇ ਉਹਨਾਂ ਦੇ ਵਿੱਚ ਸਸਤਾ ਹੈ। ਮਿਲਾਨ ਤੇ ਰੋਮ ਦੇ ਵਿੱਚ ਸਭ ਤੋਂ ਮਹਿੰਗੇ ਕਮਰੇ ਮਿਲਦੇ ਆ।
ਅਗਲੀ ਖਬਰ ਹੈਗੀ ਹੈ ਜੀ ਆਇਰਲੈਂਡ ਤੋਂ। ਆਇਰਲੈਂਡ ਦੀ ਸਰਕਾਰ ਨੇ ਇੱਕ ਕਾਨੂੰਨ ਕੱਢ ਦਿੱਤਾ ਆ, ਜੇ ਤੁਸੀਂ ਇਹ ਕੰਮ ਕਰੋਗੇ ਤਾਂ ਫਿਰ ਤੁਹਾਨੂੰ 100 ਯੂਰੋ ਦਾ ਜੁਰਮਾਨਾ ਹੋ ਸਕਦਾ ਆ। ਸੋ ਆਇਰਲੈਂਡ ਦੀ ਸਰਕਾਰ ਨੇ ਕਿਹਾ, ਜੇ ਤੁਸੀਂ ਟ੍ਰੇਨ ਦੇ ਵਿੱਚ ਉੱਚੀ ਆਵਾਜ਼ ਦੇ ਵਿੱਚ ਆਪਣੇ ਮੋਬਾਈਲ ਤੇ ਜਾਂ ਫਿਰ ਸਪੀਕਰ ਤੇ ਜਾਂ ਫਿਰ ਕਿਸੇ ਵੀ ਯੰਤਰ ਤੇ ਉੱਚੀ ਆਵਾਜ਼ ਦੇ ਵਿੱਚ ਜਾਂ ਤੁਸੀਂ Song ਸੁਣਦੇ ਆ, ਫਿਲਮ ਦੇਖਦੇ ਆ, ਜਾਂ ਫਿਰ ਤੁਸੀਂ ਖੇਡਾਂ ਜਾਂ ਕੁਛ ਵੀ ਤੁਸੀਂ ਚਲਾਉਂਦੇ ਆ ਜਿਹਦੇ ਨਾਲ ਬਾਕੀ ਯਾਤਰੀ ਡਿਸਟਰਬ ਹੁੰਦੇ ਆ, ਸੋ ਜੇ ਤੁਸੀਂ ਇਹ ਕੰਮ ਕਰਦੇ ਆ ਤਾਂ ਫਿਰ ਤੁਹਾਨੂੰ 100 ਯੂਰੋ ਦਾ ਜੁਰਮਾਨਾ ਲਵੇਗਾ। ਸੋ ਜਿਹੜੇ ਤੁਸੀਂ ਆਇਰਲੈਂਡ ਜਾਣਾ ਆ ਜਾਂ ਜਿਹੜੇ ਜਾਂਦੇ ਆ, ਸੋ ਸਤਰਕ ਹੋ ਜਿਓ, ਰੇਲ ਗੱਡੀ ਦੇ ਵਿੱਚ, ਟ੍ਰੇਨ ਦੇ ਵਿੱਚ ਕੋਈ ਵੀ ਸ਼ੋਰ ਜਾਂ ਫਿਰ ਸੰਗੀਤ, Song ਕੁਛ ਵੀ ਨਾ ਚਲਾਇਓ, ਨਹੀਂ ਤੇ ਤੁਹਾਨੂੰ ਵੀ 100 ਯੂਰੋ ਦਾ ਜੁਰਮਾਨਾ ਹੋ ਸਕਦਾ ਆ। ਸੋ ਅਗਲੀ ਖਬਰ ਹੈਗੀ ਹੈ ਇਟਲੀ ਤੋਂ। ਇਟਲੀ ਦੇ ਵਿੱਚ ਇੱਕ ਪ੍ਰੋਜੈਕਟ ਆ ਰਿਹਾ, ਉਸ ਪ੍ਰੋਜੈਕਟ ਦਾ ਨਾਮ ਹੈਗਾ ਕੋਮੇ ਪ੍ਰੋਜੈਕਟ। ਇਹ ਪ੍ਰੋਜੈਕਟ ਆਪਣੇ ਫੋਰਨਰਸ ਦੇ ਲਈ ਬਹੁਤ ਹੀ ਲਾਭਦਾਇਕ ਹੈ, ਕਿਉਂਕਿ ਇਸ ਪ੍ਰੋਜੈਕਟ ਦੇ ਵਿੱਚ ਉਹਨਾਂ ਨੇ ਜੇ ਤੁਹਾਡੇ ਵਿੱਚ ਕੋਈ ਵੀ ਕੰਮ ਕਰਨ ਦੀ ਇੱਛਾ ਹੈਗੀ ਆ, ਤੁਸੀਂ ਕਿਸੇ ਵੀ ਕੰਮ ਦੇ ਵਿੱਚ ਨਿਪੁੰਨ ਆ, ਤੁਸੀਂ ਇੰਡੀਆ ਤੋਂ ਕੰਮ ਕਰਦੇ ਆਏ, ਚਾਹੇ ਉਹ ਕੰਮ ਲੱਕੜੀ ਦਾ ਹੋਵੇ, ਚਾਹੇ ਖੇਤੀ ਦਾ ਹੋਵੇ, ਕਿਸੇ ਵੀ ਚੀਜ਼ ਦਾ ਕੰਮ ਹੋਵੇ, ਤੁਸੀਂ ਇੱਥੇ ਇਟਲੀ ਦੇ ਤੌਰ ਤਰੀਕੇ ਦੇ ਨਾਲ ਉਹਨੂੰ ਸਿੱਖਣਾ ਚਾਹੁੰਦੇ ਹੋ, ਨਿਖਾਰਨਾ ਚਾਹੁੰਦੇ ਹੋ, ਤਾਂ ਜਿਹੜਾ ਇਹ ਪ੍ਰੋਜੈਕਟ ਹੈ ਤੁਹਾਡੀ ਮਦਦ ਕਰੂਗਾ। ਚਾਹੇ ਤੁਸੀਂ ਇਟਾਲੀਅਨ ਹੀ ਕਿਉਂ ਨਾ ਸਿੱਖਣੀ ਹੋਵੇ, ਇਹ ਪ੍ਰੋਜੈਕਟ ਤੁਹਾਡੀ ਮਦਦ ਕਰੂਗਾ। ਸੋ ਫੋਰਨਰਸ ਦੇ ਲਈ ਇਹ ਬਹੁਤ ਹੀ ਜ਼ਿਆਦਾ ਵਧੀਆ ਪ੍ਰੋਜੈਕਟ ਹੋਣ ਵਾਲਾ ਆ। ਸੋ ਅੱਜ ਦੀ ਵੀਡੀਓ ਇੰਨੀ ਸੀਗੀ। ਮੈਂ ਉਮੀਦ ਕਰਦੀ ਹਾਂ ਤੁਹਾਨੂੰ ਵੀਡੀਓ ਪਸੰਦ ਆਈ ਹੋਗੀ। ਵੀਡੀਓ ਲਾਈਕ, ਸ਼ੇਅਰ ਜ਼ਰੂਰ ਕਰਿਓ, ਸਬਸਕ੍ਰਾਈਬ ਜ਼ਰੂਰ ਕਰਿਓ, ਤੇ ਜੇ ਤੁਸੀਂ ਵੀ ਇਟਾਲੀਅਨ ਸਿੱਖਣੀ ਚਾਹੁੰਦੇ ਹੋ ਤਾਂ ਮੇਰੇ ਦੂਸਰੇ channel learn Italian with European Punjabi ਨੂੰ ਜ਼ਰੂਰ ਸਬਸਕ੍ਰਾਈਬ ਕਰੋ, ਤੇ ਲਿੰਕ ਸਾਰਿਆਂ ਦਾ ਡਿਸਕ੍ਰਿਪਸ਼ਨ ਬਾਕਸ ਵਿੱਚ ਹੈਗਾ। ਇੰਸਟਾ ਤੇ ਟਿਕਟੌਕ ਤੇ ਵੀ ਜ਼ਰੂਰ ਫੋਲੋ ਕਰਿਓ। ਸੋ ਸਤਿ ਸ਼੍ਰੀ ਅਕਾਲ ਜੀ, ਮਿਲਦੇ ਆਪਾਂ ਕਿਸੇ ਅਗਲੀ ਵੀਡੀਓ ਦੇ ਵਿੱਚ।